Jvs times ਨਾਲ ਜੁੜੇ ਤਮਾਮ ਦਰਸ਼ਕਾਂ ਦਾ ਸਵਾਗਤ। ਮੈਂ ਤੁਹਾਡਾ ਆਪਣਾ ਜਗਵੀਰ ਆਜ਼ਾਦ। ਦਰਸ਼ਕੋ, ਇਸ ਵਕਤ ਮੈਂ ਬਰਨਾਲਾ ਜ਼ਿਲ੍ਹਾ ਦੇ ਪਿੰਡ ਠੀਕਰੀਵਾਲਾ ਦੇ ਵਿੱਚ ਮੌਜੂਦ ਹਾਂ, ਜਿਹੜਾ ਕਿ ਅਮਰ ਸ਼ਹੀਦ ਸੇਵਾ ਸਿੰਘ ਠੀਕਰੀਵਾਲਾ ਦੇ ਨਾਂ ਨਾਲ ਪ੍ਰਸਿੱਧ ਆ। ਅੱਜ ਤੁਹਾਨੂੰ ਅਜਿਹੀ ਹਸਤੀ ਦੇ ਨਾਲ ਮਿਲਾਵਾਂਗੇ ਜਿਨ੍ਹਾਂ ਨੇ ਪੰਜਾਬ ਦੇ ਲੋਕ ਸਾਜ਼ਾਂ ਨੂੰ ਜਿਉਂਦੇ ਰੱਖਿਆ ਹੋਇਆ। ਲੋਕ ਸਾਜ਼ਾਂ ਦੀ ਗੱਲ ਕਰੀਏ, ਜਿਨ੍ਹਾਂ ਦੇ ਵਿੱਚ ਦਿਲਰੁਬਾ, ਸਾਰੰਗੀ, ਢੱਡ, ਤੂੰਬਾ, ਤੂੰਬੀ, ਬੁਕਚੂ ਆਦਿ ਬਣਾਉਂਦੇ ਨੇ ਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਨਾਂ ਦੇ ਬਣਾਏ ਇੰਸਟਰੂਮੈਂਟ ਵੇਚੇ ਜਾਂਦੇ ਨੇ ਜਾਂ ਖਰੀਦੇ ਜਾਂਦੇ ਨੇ। ਤੇ ਅੱਜ ਉਹਨਾਂ ਦੇ ਨਾਲ ਗੱਲਾਂ ਬਾਤਾਂ ਕਰਾਂਗੇ, ਕਿਉਂਕਿ ਪੰਜਾਬ ਦੇ ਲੋਕ ਸਾਜ਼ ਆ ਇਹ ਅਲੋਪ ਹੁੰਦੇ ਜਾ ਰਹੇ ਆ। ਸਾਰੰਗੀ ਮਾਸਟਰ ਸੁਰਜੀਤ ਸਿੰਘ ਮਿਸਾਲ, ਉਹਨਾਂ ਨੇ ਜਿਹੜੇ ਪੰਜਾਬ ਦੇ ਲੋਕ ਸਾਜ਼ ਆ ਉਹਨਾਂ ਨੂੰ ਜਿਉਂਦੇ ਰੱਖਣ ਦੀ ਕੋਸ਼ਿਸ਼ ਕੀਤੀ ਆ ਤੇ ਅੱਜ ਉਹਨਾਂ ਦੇ ਨਾਲ ਗੱਲਾਂ ਬਾਤਾਂ ਕਰਾਂਗੇ। ਤੁਸੀਂ ਸੁਰਜੀਤ ਸਿੰਘ ਮਿਸਾਲ ਜੀ, JVS Times ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ ਤੁਹਾਡਾ, ਸਾਰੀ ਟੀਮ ਦਾ ਆਉਣ ਦਾ।
ਜੀ, ਸੁਰਜੀਤ ਸਿੰਘ ਤੋਂ ਮਿਸਾਲ ਕਿਵੇਂ ਬਣੀ?
ਮਿਸਾਲ ਤਾਂ ਸਾਡਾ ਗੋਤ ਹੈ ਜੀ।
ਜੀ ਜੀ।
ਹਾਂ, ਗੋਤ ਕਰਕੇ ਅਸੀਂ ਸੁਰਜੀਤ ਸਿੰਘ ਮਿਸਾਲ, ਪਰ ਮੈਂ ਹੁਣ ਮਿਸਾਲ ਨੂੰ ਕਢਾਤਾ, ਪਾਸਪੋਰਟ 'ਚੋਂ ਵੀ ਕਢਾਤਾ ਤੇ ਇਕੱਲਾ ਸੁਰਜੀਤ ਸਿੰਘ ਹੀ ਰੱਖ।
ਹੂੰ ਹਾਂ ਜੀ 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 ਜੀ, ਚਲੋ ਵੈਰੀ ਗੁੱਡ। ਤੇ ਕਿਉਂਕਿ ਦੇਖੋ, ਤੁਹਾਨੂੰ ਨਹੀਂ ਪਤਾ, ਜਿਸ ਤਰੀਕੇ ਦੇ ਨਾਲ ਬਹੁਤ ਸਾਰੇ ਸੋਸ਼ਲ ਮੀਡੀਆ ਤੇ ਚੈਨਲਾਂ ਤੇ ਤੁਹਾਡੀ ਇੰਟਰਵਿਊ ਦੇਖਦੇ ਆ ਤਾਂ ਲੱਗਦਾ ਕਿ ਬਰਨਾਲਾ ਦੇ ਠੀਕਰੀਵਾਲਾ ਪਿੰਡ ਤੋਂ ਤੁਸੀਂ ਸਾਜ਼ ਵਜਾਉਣ ਨੂੰ ਤੇ ਬਣਾਉਣ ਨੂੰ ਲੈ ਕੇ ਇੱਕ ਮਿਸਾਲ ਪੈਦਾ ਕੀਤੀ ਹੋਈ ਹੈ, ਤੇ ਉਹ ਵੀ ਚਲੋ ਕਲੀਅਰ ਗੱਲ ਹੋ ਗਈ। ਤੇ ਜੇ ਇੱਕ ਸਾਜ਼ਾਂ ਦੀ ਗੱਲ ਕਰੀਏ, ਤੁਸੀਂ ਪਹਿਲਾਂ ਸਾਰੰਗੀ ਮਾਸਟਰ ਵੀ ਰਹੇ ਹੋ, ਸਾਰੰਗੀ ਦੇ ਵਿੱਚ ਕਿਉਂ ਨਹੀਂ ਤੁਸੀਂ ਪਹਿਲ ਕਦਮੀ ਕੀਤੀ, ਬਣਾਉਣ ਵਾਲੇ ਪਾਸੇ ਕਿਵੇਂ ਚਲੇ ਗਏ?
ਹਾਂਜੀ, ਇਹ ਨਾ ਜੀ ਰੁਚੀ ਹੁੰਦੀ ਆ ਆਪਣੀ ਆਪਣੀ।
ਜੀ
ਪਹਿਲ ਕਦਮੀ ਸਾਰੰਗੀ ਦੇ ਵਿੱਚ ਹੀ ਆ ਮੇਰੀ, ਜਿਹੜੀ ਮੈਂ ਸਾਰੰਗੀ ਵਜਾਉਣਾ, ਅਸਲ ਪਹਿਲ ਮੇਰੀ ਸਾਰੰਗੀ ਨੂੰ ਵਜਾਉਣ ਨੂੰ, ਕਿਉਂਕਿ ਮੈਂ ਪ੍ਰੋਗਰਾਮ ਤੇ ਜਾਵਾਂ ਨਾ ਜਾਵਾਂ, ਕਿਉਂਕਿ ਹੁਣ ਇਹ ਵੀ ਅਸਲ ਸਾਰੰਗੀ ਵਜਾਉਣ ਵਾਲੇ ਬਹੁਤ ਨੇ, ਬਣਾਉਣ ਵਾਲੇ ਘੱਟ ਨੇ।
ਜੀ। ਹੂੰ ਜੀ। ਹੂੰ ਹੂੰ ਜੀ, ਬਿਲਕੁਲ।
ਇਹ ਜਿਹੜੀ ਸਾਜ਼ਾਂ ਦਾ ਭੰਡਾਰ ਖੋਲ੍ਹਣਾ ਨਾ ਜਾਂ ਬਣਾਉਣੇ ਆ ਆਪਾਂ, ਇਹ ਵੀ ਬਹੁਤ ਵੱਡੀ ਇੱਕ ਸੇਵਾ ਹੈ।
ਹੂੰ ਹੂੰ ਬਿਲਕੁਲ।
ਜੇ ਸਾਜ਼ ਵੰਡੇ ਜਾਣਗੇ ਤਾਂ ਹੀ ਲੋਕਾਂ ਦੇ ਵਿੱਚ ਜਾਣਗੇ, ਫੇਰ ਹੀ ਵਜਾਉਣ ਵਾਲੇ ਪੈਦਾ ਹੋਣਗੇ ਜੇ ਆਪਾਂ ਬਣਾਵਾਂਗੇ।
ਹੂੰ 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 ਹੂੰ
ਇਹ ਬਖਸ਼ਿਸ਼ ਮਾਲਕ ਵੱਲੋਂ ਹੁੰਦੀ ਆ। ਕੁਛ ਜਿਹੜੇ ਉਸਤਾਦ ਜਿਨ੍ਹਾਂ ਨੇ ਸਾਨੂੰ ਸਾਰਾ ਕੁਛ ਇਹ ਦਿੱਤਾ, ਜਿਨ੍ਹਾਂ ਤੋਂ ਅਸੀਂ ਸਿੱਖਿਆ, ਮਾਸਟਰ ਰਣਜੀਤ ਸਿੰਘ ਜੀ ਗਿੱਲ, ਸਾਰੰਗ ਸਟੂਡੀਓ ਬਰਨਾਲਾ, ਉਹਨਾਂ ਕੋਲੋਂ ਇਹ ਮੈਂ ਸਾਰਾ ਕੁਛ ਸਿੱਖਿਆ ਤੇ ਉਹਨਾਂ ਦੀ ਬਦੌਲਤ ਹੀ ਸਾਰਾ ਕੁਛ ਜਿੱਥੇ ਤੱਕ ਮੈਂ ਪਹੁੰਚਿਆ, ਉਹਨਾਂ ਦੀ ਬਦੌਲਤ ਪਹੁੰਚਿਆ।
ਹੂੰ ਜੀ। ਹੂੰ ਜੀ,
ਅਸਲ ਰੁਚੀ ਹੁੰਦੀ ਆ ਆਪੋ ਆਪਣੀ। ਕਈ ਹੁਣ ਜ਼ਿਆਦਾ ਵਜਾਉਣ 'ਚ ਰੁਚੀ ਰੱਖਦੇ ਨੇ, ਮੇਰੀ ਵਜਾਉਣ 'ਚ ਵੀ ਉਨੀ ਰੁਚੀ ਆ ਤੇ ਬਣਾਉਣ 'ਚ ਉਦੋਂ ਵੱਧ ਆ।
ਬਿਲਕੁਲ। ਜੀ ਜੀ। ਸਾਜ਼ਾਂ ਦੀ ਗੱਲ ਕਰੀਏ, ਤੁਸੀਂ ਕਿਹਾ ਕਿ ਪਾਸਪੋਰਟ ਦੀ ਵੀ ਤੁਸੀਂ ਗੱਲ ਕਰੀ ਸੀ ਕਿ ਜਿਹੜਾ ਉਹਦੇ ਤੋਂ ਨਾਮ ਕਟਵਾ ਦਾ, ਵਿਦੇਸ਼ ਦਾ ਚੱਕਰ ਵੀ ਲਾਇਆ ਫਿਰ?
ਹਾਂਜੀ ਹਾਂ, ਕਾਫੀ ਵਾਰੀ, ਚਾਰ ਕੁ ਵਾਰੀ ਕੈਨੇਡਾ ਦਾ ਚੱਕਰ ਲਾ ਚੁੱਕੇ ਹਾਂ।
ਕਿਵੇਂ ਗਏ ਸੀ ਉੱਧਰ, ਸਾਜ਼ਾਂ ਨੂੰ ਲੈ ਕੇ ਜਾਂ?
ਸਾਰੰਗੀ ਵਜਾਉਣ ਢਾਡੀ ਜਥੇ ਬਸੰਤ ਸਿੰਘ ਖੜ।
ਜੀ, ਕਿੰਨਾ ਟਾਈਮ ਲਾ ਕੇ ਫਿਰ?
ਕਈ ਵਾਰੀ 6-6 ਮਹੀਨੇ ਲਾ ਕੇ ਆਇਆ, ਇੱਕ ਵਾਰੀ ਸਾਲ ਦਾ ਲਾ ਕੇ ਆਇਆ।
ਉਧਰ ਫਿਰ ਮਨ ਨਹੀਂ ਕੀਤਾ ਯਾਰ ਵੀ ਇੱਧਰ ਮਿਹਨਤ ਨਾਲ ਹੋਣਾ, ਜਿਵੇਂ ਆਪਾਂ ਹੁਣ ਮਾਹੌਲ ਦੇਖ ਲਓ ਤੁਸੀਂ ਇੱਧਰ ਵੀ ਕਿੰਨੀ ਮਿਹਨਤ ਮੁਸ਼ੱਕਤ ਦੇ ਨਾਲ ਤੁਸੀਂ ਇਹ ਸਾਰੀਆਂ ਚੀਜ਼ਾਂ ਕਰ ਰਹੇ ਹੋ।
ਹਾਂਜੀ ਹਾਂਜੀ ਹਾਂਜੀ।
ਬਹੁਤ ਸਾਰੇ ਚੈਨਲ ਵੀ ਆਏ ਆ, ਪਰ ਲੱਗਦਾ ਨਹੀਂ ਕਿ ਉਹ ਮਿਹਨਤ ਕੰਮ ਕਰ ਰਹੀ ਆ ਉਸ ਤਰੀਕੇ ਦੇ ਨਾਲ?
ਅਸਲ ਪਤਾ ਕੀ ਗੱਲ ਆ, ਉਧਰ ਵੀ ਤਾਂ ਮਿਹਨਤ ਹੀ ਕਰਨੀ ਆ, ਕੰਮ ਤਾਂ ਉਧਰ ਵੀ ਕਰਨਾ ਪੈਣਾ, ਕੰਮ ਇੱਧਰ ਵੀ ਕਰਨਾ ਪੈਣਾ।
ਜੀ।
ਜੇ ਆਪਾਂ ਇੱਧਰ ਰਹਿ ਕੇ ਕਰਾਂਗੇ, ਉਧਰ ਨਾਲੋਂ ਸੌਖਾ, ਜ਼ਿੰਦਗੀ ਸੌਖੀ ਆ।
ਕਿਵੇਂ? ਜੀ ਜੀ।
ਤੁਹਾਡੇ ਕੋਲੇ ਮੈਂ ਬੈਠਾ, 10 ਮਿੰਟ ਕੱਢ ਲਏ, ਉਧਰ ਕਿਸੇ ਕੋਲ ਟਾਈਮ ਨਹੀਂ ਹੈ।
ਹੂੰ
ਉਧਰ ਤਾਂ ਕੰਮ ਤੇ ਗਏ, ਕੰਮ ਤੋਂ ਆ ਗਏ, ਕੰਮ ਤੋਂ ਆ ਗਏ, ਕੰਮ ਤੋਂ ਆ ਗਏ, ਬਸ ਇੱਥੇ ਕੰਮ।
ਹੂੰ ਹੱਥੀਂ ਹੁਨਰ ਦੀ ਗੱਲ ਕਰੀਏ, ਜਿਵੇਂ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਆ ਸਾਡੀ, ਪਲੱਸ 2 ਕਰਦੀ ਆ, ਬਾਹਰ ਚਲੀ ਜਾਂਦੀ ਆ।
ਹਾਂਜੀ ਹਾਂਜੀ,
ਕੀ ਲੱਗਦਾ ਕਿ ਉਹਨਾਂ ਨੂੰ ਵੀ ਇਦਾਂ ਤੁਹਾਡੇ ਵਾਂਗ ਕੋਈ ਹੱਥੀਂ ਸਕਿੱਲ ਸਿੱਖਣਾ ਚਾਹੀਦਾ ਪਹਿਲਾਂ?
ਸਿੱਖਣਾ ਚਾਹੀਦਾ ਜੀ। ਜਿਹੜਾ ਕਹਿੰਦੇ ਹੱਥੀਂ ਕੰਮ ਕਰਦਾ ਨਾ ਬੰਦਾ, ਉਹ ਸਾਰੀ ਉਮਰ ਉਹਦੇ ਹੱਥਾਂ 'ਚੋਂ ਕੰਮ ਨਹੀਂ ਜਾਂਦਾ। ਜਿੰਨੇ ਚਿਰ ਉਹਦੀ ਉਮਰ ਰਹੂ, ਓਨਾ ਚਿਰ ਉਹ ਰੋਟੀ ਖਾਂਦਾ ਰਹੂਗਾ।
ਹੂੰ।
ਜਿਹਦੇ ਹੱਥਾਂ 'ਚ ਗੁਣ, ਚਾਹੇ ਉਹ ਕੁੱਲੀ 'ਚ ਜਾ ਕੇ ਬਹਿ ਜੇ, ਬੰਦਾ ਉਹਦੇ ਕੋਲ ਉੱਥੇ ਵੀ ਆਊ।
ਬਿਲਕੁਲ। ਹੂੰ ਹੂੰ
ਚਾਹੇ ਮੈਂ ਇੱਥੇ ਪਿੰਡ 'ਚ ਬੈਠਾ ਜਾਂ ਮੈਂ ਗਲੀ ਦੇ ਅੰਦਰ ਬੈਠਾ, ਜਿੱਥੇ ਮਰਜ਼ੀ ਬੈਠਾ, ਮੇਰੇ ਕੋਲੇ ਬੰਦਾ ਚੱਲ ਕੇ ਆਊਗਾ।
ਹੂੰ ਹੂੰ।
ਜੇ ਮੇਰੇ ਕੋਲੇ ਗੱਲ ਹੈ, ਜੇ ਮੇਰੇ ਕੋਲੇ ਪੂਰੀ ਗੱਲਬਾਤ ਨਹੀਂ ਹੈਗੀ ਤਾਂ ਮੇਰੇ ਕੋਲ ਨਹੀਂ ਚੱਲ ਕੇ ਆਉਂਦਾ, ਜੇ ਮੇਰੇ ਕੋਲ ਗੱਲਬਾਤ ਹੈ ਤਾਂ ਮੇਰੇ ਕੋਲ ਚੱਲ ਕੇ ਆਊਗਾ।
ਜੀ। ਬਿਲਕੁਲ।
ਤੁਹਾਡੀ ਕਲਾ ਤੁਹਾਡੇ ਕੋਲੇ ਖਿੱਚ ਕੇ ਲਿਆਊ ਉਹ ਬੰਦੇ ਨੂੰ, ਚਾਹੇ ਬੰਬੇ ਦਾ ਚੱਲਿਆ ਹੋਵੇ, ਚਾਹੇ ਦਿੱਲੀ ਦਾ ਚੱਲਿਆ ਹੋਵੇ, ਚਾਹੇ ਕੈਨੇਡਾ ਤੋਂ ਆਵੇ, ਚਾਹੇ ਅਮਰੀਕਾ ਤੋਂ ਆਵੇ, ਮੇਰੇ ਕੋਲੇ ਆਉਂਦੇ ਨੇ, ਪਰ ਉੱਥੋਂ ਚੱਲਿਆ ਇੱਥੇ ਆਊਗਾ, ਤੁਹਾਡੀ ਕਲਾ ਖਿੱਚ ਕੇ ਲਿਆਊ।
ਹੂੰ। ਬਿਲਕੁਲ। ਹੂੰ ਹੂੰ
ਜੇ ਤੁਹਾਡੇ 'ਚ ਕਲਾ ਹੈ, ਜੇ ਤੁਸੀਂ ਸਿੱਖੀ ਆ, ਟਾਈਮ ਲਾ ਕੇ ਸਿੱਖੀ ਆ।
ਹੂੰ
ਇਹ ਨਹੀਂ ਹੈ ਵੀ 1-2 ਸਾਲ ਲਾ ਕੇ, ਸਾਲ ਲਾ ਕੇ ਤੁਸੀਂ ਕਹਿ ਦੋ ਵੀ ਇਹ ਸਿੱਖਣੇ, ਇਹ ਬਹੁਤ ਟਾਈਮ ਲੱਗਦਾ, ਸਾਲਾਂ ਦੇ ਸਾਲ ਗਮਾਉਣੇ ਪੈਂਦੇ ਨੇ, ਘੱਟੋ ਘੱਟ 5-6 ਸਾਲ, 7 ਸਾਲ, 8 ਸਾਲ ਮਾਮੂਲੀ ਗੱਲ ਨਹੀਂ, ਗਮਾਉਣੇ ਪੈਂਦੇ ਨੇ।
ਹੂੰ ਹੂੰ। ਬਿਲਕੁਲ।
ਫੇਰ ਕਿਤੇ ਜਾ ਕੇ ਤੁਸੀਂ ਕਿਸੇ ਮੰਜ਼ਿਲ ਤੇ ਪਹੁੰਚਦੇ ਹੋ। ਉਸ ਤੋਂ ਬਾਅਦ ਵੀ ਘੱਟੋ ਘੱਟ 10 ਸਾਲ ਤੁਹਾਨੂੰ ਵੇਟ ਕਰਨੀ ਪੈਣੀ।
ਹੂੰ। ਬਿਲਕੁਲ। 21ਵੀਂ ਸਦੀ ਆ, ਦੇਖੋ ਜਿਹੜੇ ਸਾਡੇ ਪੰਜਾਬ ਦੇ ਸਾਜ਼ ਨੇ ਇਹ ਕਹਿ ਲਈਏ ਕਿ ਗੁੰਮਦੇ ਜਾ ਰਹੇ ਨੇ। ਤੁਸੀਂ ਇਹਨਾਂ ਨੂੰ ਕਿਉਂ ਬਣਾਉਣ ਦੀ ਸੋਚੀ? ਕਿਉਂਕਿ ਅੱਜ ਕੱਲ੍ਹ ਡਿਜੀਟਲ ਤਕਨੀਕ ਆ, ਜਿਹੜੀਆਂ ਟੂਨਾਂ ਅਸੀਂ ਪਹਿਲਾਂ ਮੈਨੂਅਲ ਕਰਦੇ ਸੀ, ਹੁਣ ਆਟੋ ਟੂਨ ਬਣ ਗਈਆਂ ਨੇ। ਕੀ ਸੋਚਿਆ ਕਿ ਪੰਜਾਬ ਦੇ ਜਿਹੜੇ ਸਾਜ਼ ਆ ਉਹਨਾਂ ਨੂੰ ਜਿਉਂਦਾ ਰੱਖਣ ਲਈ ਜਾਂ ਸਿਰਫ ਸ਼ੌਂਕ ਵਜੋਂ?
ਸਭ ਤੋਂ ਵੱਡੀ ਮੇਰੀ ਸੋਚ ਇਹੀ ਹੈ ਵੀ ਪੰਜਾਬ ਦੇ ਲੋਕ ਸਾਜ ਜਿਉਂਦੇ ਰਹਿਣ।
ਹੂੰ।
ਹੁਣ ਬੁਗਦੂ ਤਾਂ ਲੋਕ ਵੀ ਬਣਾਉਂਦੇ ਸੀ, ਬੁਗਦੂ ਨੂੰ ਮੈਂ ਆਹ ਰੂਪ ਦੇਤਾ, ਕਢਾਈ ਕਰਤੀ ਇਹਦੇ ਉੱਪਰ।
ਬਿਲਕੁਲ। ਜੀ। ਹੂੰ।
ਹੁਣ ਆਉਂਦੇ ਤਾਂ ਬਣੇ ਬਣਾਏ ਵੀ ਆ ਬੁਗਦੂ ਵੀ।
ਬਿਲਕੁਲ।
ਹੁਣ ਆਹ ਚੀਜ਼ ਤੇ ਉਹ ਚੀਜ਼ ਦਾ ਕਿੰਨਾ ਵੱਟਾ ਰਹਿਣਾ।
ਬਿਲਕੁਲ ਜੀ।
ਹੁਣ ਇਹ ਚੀਜ਼ ਨੂੰ ਦੇਖ ਕੇ ਜਿਹਨੇ ਨਹੀਂ ਵਜਾਉਣਾ, ਉਹ ਬੰਦਾ ਇਹਦੀ ਕਾਰਾਗਰੀ ਨੂੰ ਦੇਖ ਕੇ ਲੈ ਲੂਗਾ,
ਹੂੰ ਹੂੰ ਹੂੰ। ਬਿਲਕੁਲ। ਅਟਰੈਕਸ਼ਨ ਹੋ ਗਈ ਉਹ ਚੀਜ਼ ਦੀ।
ਕਿਤੇ ਨਾ ਕਿਤੇ ਤਾਂ ਉਹ ਵਜਾਊਗਾ ਹੀ।
ਹੂੰ
ਜਦੋਂ ਚੀਜ਼ ਆਪਣੇ ਮੂਹਰੇ ਸੋਹਣੀ ਚੀਜ਼ ਪਈ ਹੋਵੇ, ਆਪਾਂ ਉਹਨੂੰ ਦੇਖਾਂਗੇ ਜ਼ਰੂਰ ਇੱਕ ਵਾਰੀ।
ਹੂੰ। ਬਿਲਕੁਲ।
ਇਹ ਨਹੀਂ ਕੋਈ ਹੋਰ ਬੰਦਾ ਵੀ ਚੱਕ ਕੇ ਦੇਖੂਗਾ ਜੋ ਧਰੀ ਹੋਈ।
ਹੂੰ
ਕੋਈ ਵੀ ਬੰਦਾ, ਜੇ ਤੁਸੀਂ ਚੀਜ਼ ਨੂੰ ਸ਼ੇਪ ਨਵੀਂ ਦੇਵੋਗੇ ਨਾ, ਉਹ ਨਵੇਂ ਰੰਗ 'ਚ, ਨਵੇਂ ਰੂਪ 'ਚ ਤਿਆਰ ਹੋ ਜਾਂਦੀ।
ਹੂੰ ਹੂੰ। ਆਕਰਸ਼ਿਤ ਕਰੂ ਸਾਹਮਣੇ ਵਾਲਾ।
ਹਾਂ,
ਜੀ।
ਕਿਹੜੇ ਕਿਹੜੇ ਸਾਜ਼ ਵਜਾਉਂਦੇ ਹੋ? ਜਿਵੇਂ ਤੁਸੀਂ ਕਿਹਾ ਕਿ ਬਰਨਾਲਾ ਦੇ ਵਿੱਚ ਬਰਨਾਲਾ ਸਾਜ਼ਾਂ ਦਾ ਭੰਡਾਰ ਕਿਹਾ ਜਾਂਦਾ, ਵੱਖਰੇ ਵੱਖਰੇ ਕਾਰੀਗਰ ਨੇ ਇਸ ਨੂੰ ਬਣਾਉਣ ਵਾਲੇ, ਤੇ ਤੁਸੀਂ ਕਿਹੜੇ ਕਿਹੜੇ ਸਾਜ਼ ਬਣਾਉਂਦੇ?
ਮੈਂ ਪਹਿਲਾਂ ਤਾਂ ਸਾਰੰਗੀ ਬਣਾਉਣੀ ਹੈ ਜੀ।
ਜੀ।
ਦਿਲਰੁਬਾ ਹੋ ਗਿਆ, ਸਰੰਦਾ ਹੋ ਗਿਆ, ਤੇ ਤੌਸ ਹੋ ਗਿਆ, ਬੁਗਦੂ ਹੋ ਗਿਆ, ਢੱਡ ਹੋ ਗਈ, ਗਿੱਧਾ ਹੋ ਗਿਆ, ਕਾਟੋ ਹੋ ਗਈ, ਬਾਕੀ ਕਿਰਲਾ ਹੋ ਗਿਆ, ਜਿਹੜੇ ਲੋਕ ਸਾਜ਼ ਤੂੰਬਾ ਤੂੰਬੀ ਹੋ ਗਏ ਠੀਕ ਆ, ਡਫਲੀ ਹੋ ਗਈ।
ਜੀ, ਜੀ, ਤੂੰਬਾ ਜੀ,
ਲੋਕ ਸਾਜ਼ ਸਾਰੇ ਤੇ ਤੰਤੀ ਸਾਜ਼, ਲੋਕ ਸਾਜ਼ ਤੇ ਤੰਤੀ ਸਾਜ਼ ਆਪਾਂ ਸਾਰੇ ਤਿਆਰ ਕਰਦੇ।
ਬਿਲਕੁਲ।
ਤੇ ਨਾਲ ਵਜਾਉਣ ਵੀ ਜਾਣਦਾ। ਇਹ ਨਹੀਂ ਕੋਈ ਗੱਲ ਹੈ ਕਿ ਜਿਹੜਾ ਸਾਜ਼ ਮੈਂ ਵਜਾਉਣ ਨਹੀਂ ਜਾਣਦਾ ਉਹ ਬਣਾਉਂਦਾ ਨਹੀਂ।
ਕੀ ਬਾਤ। ਤੁਸੀਂ ਦੇਖੋ ਨਾਲ ਸੰਗੀਤ ਦੇ ਨਾਲ ਵੀ ਜੁੜੇ ਹੋਏ ਆ, ਕਦੇ ਤੁਹਾਨੂੰ ਇਦਾਂ ਕਲਾਕਾਰ ਦੀ ਕਾਲ ਆਈ ਆ ਜਾਂ ਕੋਈ ਇਦਾਂ ਇਕਵਿਪਮੈਂਟ ਲੈਣ ਆਇਆ ਤੁਹਾਡੇ ਤੋਂ ਇੰਸਟਰੂਮੈਂਟ ਕਿ ਫਲਾਨਾ ਚਾਹੀਦਾ ਤੇ ਯਾਰ ਤੂੰ ਸਾਥ ਦੇਈਂ ਉਹ ਚੀਜ਼ ਤੇ?
ਇਹ ਗੱਲ ਹੈਗੀ, ਬਾਹਰੋਂ ਮੈਨੂੰ ਕਾਲਾਂ ਬਹੁਤ ਆਉਂਦੀਆਂ ਨੇ, ਬਾਹਰੋਂ ਵੀ ਇੱਥੋਂ ਵੀ ਸਾਜ਼ ਬਣਾਉਣ ਦੀਆਂ ਕਾਲਾਂ ਬਹੁਤ ਨੇ। ਬਣਾਉਣ ਦਾ ਮੇਰੇ ਕੋਲੇ ਜੇ ਮੈਂ ਹੁਣ ਬਣਾਉਣਾ ਤਾਂ ਇੱਕ ਮਹੀਨੇ ਦਾ ਮੈਂ ਟਾਈਮ ਦਿੰਦਾ ਵੀ ਮੇਰੇ ਕੋਲੇ ਇੱਕ ਮਹੀਨਾ ਵੇਟ ਕਰਨੀ ਪੈਣੀ ਜੇ ਮੇਰੇ ਕੋਲ ਤੁਸੀਂ ਸਾਜ਼ ਲੈਣਾ। ਕੋਈ ਵੀ ਸਾਜ਼ ਹੈ, ਦਿਲਰੁਬਾ ਹੋ ਗਿਆ, ਰਬਾਬ ਹੋ ਗਈ, ਸਾਰੰਗੀ ਹੋ ਗਈ, ਬੁਗਦੂ ਮੇਰੇ ਕੋਲੇ ਬਣਿਆ ਹੁੰਦਾ ਜਾਂ ਸਿੱਕਾ ਬਣਿਆ ਹੁੰਦਾ, ਜਿਹੜੇ ਭੰਗੜੇ ਦੇ ਸਾਜ਼ ਨੇ ਉਹ ਬਣਾ ਕੇ ਮੈਂ ਰੱਖਦਾ। ਪਰ ਜਿਹੜੀ ਤੰਤੀ ਸਾਜ਼ ਨੇ ਉਹਨਾਂ ਲਈ ਮੈਂ ਘੱਟੋ ਘੱਟ ਇੱਕ ਮਹੀਨਾ ਦਿੰਦਾ ਪਰ ਅੱਜ ਤੱਕ ਇਹ ਨਹੀਂ ਹੈਗਾ ਵੀ ਜਾਂ ਕਿਸੇ ਯੂਨੀਵਰਸਿਟੀ ਨੇ ਮੈਨੂੰ ਸਨਮਾਨਿਤ ਕੀਤਾ ਹੋਵੇ ਜਾਂ ਕਿਸੇ ਹੋਰ ਕਿਸੇ ਨੇ ਮੈਨੂੰ ਸਨਮਾਨਿਤ ਕੀਤਾ ਹੋਵੇ, ਪਰ ਇਹ ਚੀਜ਼ਾਂ ਤੋਂ ਅਜੇ ਤੱਕ ਵਾਂਝੇ ਰਹੇ।
ਜੀ।
ਮੈਂ ਲੋਕ ਸਾਜ਼ਾਂ ਨੂੰ ਸੰਭਾਲ ਕੇ ਰੱਖਿਆ ਅਤੇ ਜਿੰਨਾ ਚਿਰ ਮੇਰੀ ਜ਼ਿੰਦਗੀ ਆ ਓਨਾ ਚਿਰ ਮੈਂ ਸੰਭਾਲ ਕੇ ਰੱਖੂੰ। ਪਰ ਅੱਜ ਤੱਕ ਕਿਸੇ ਨੇ ਵੀ ਇਹ ਉੱਤਾ ਨਹੀਂ ਚੱਕਿਆ ਵੀ ਮੈਨੂੰ ਸਨਮਾਨਿਤ ਕੀਤਾ ਜਾਵੇ ਜਾਂ ਕਿਤੇ ਸਨਮਾਨਿਤ ਕੀਤਾ ਹੋਵੇ ਜਾਂ ਯੂਨੀਵਰਸਿਟੀ ਨੇ ਸਨਮਾਨਿਤ ਕੀਤਾ ਹੋਵੇ ਜਾਂ ਪਟਿਆਲਾ ਯੂਨੀਵਰਸਿਟੀ ਸਨਮਾਨਿਤ ਕੀਤਾ ਹੋਵੇ, ਕਿਸੇ ਨੇ ਨਹੀਂ।
ਬਿਲਕੁਲ, ਇਹ ਚੀਜ਼ ਦਾ ਤੁਹਾਡੇ ਮਤਲਬ ਦਿਲ ਦੇ ਵਿੱਚ ਹੈ ਗੱਲ,
ਦਿਲ ਦੇ ਵਿੱਚ ਹੈ, ਕਿਉਂਕਿ ਜਦੋਂ ਆਪਾਂ ਲੋਕ ਸਾਜ਼ਾਂ ਨੂੰ ਸੰਭਾਲ ਕੇ ਰੱਖਿਆ, ਸਾਰੀ ਚੀਜ਼ ਨੂੰ ਸੰਭਾਲ ਕੇ ਰੱਖਿਆ, ਮੈਂ ਆਪਦਾ ਰੁਜ਼ਗਾਰ ਵੀ ਆ ਮੇਰਾ ਇਹ, ਪਰ ਮੈਂ ਓਨੇ ਪੈਸੇ ਵੀ ਨਹੀਂ ਲੈਂਦਾ ਵੀ ਜਿੰਨੇ ਕਹਿੰਦੇ ਲੋਕ ਵੀ ਜ਼ਿਆਦਾ ਪੈਸੇ। ਅੱਜ ਕੱਲ ਜੇ ਉਹ 10,000 ਦੀ ਚੀਜ਼ ਆ ਉਹ 20-20,000 ਦੀ ਵਿਕ ਰਹੀ ਹੈ, ਪਰ ਆਪਾਂ ਪੈਸੇ ਵੀ ਨਹੀਂ ਜਾਇਜ਼ ਲੈਂਦੇ, ਚੀਜ਼ ਟੋਨ ਵਾਲੀ ਦਿੰਦੇ ਹਾਂ।
ਬਿਲਕੁਲ। ਮਲਾਲ ਦੀ ਬੇਸ਼ੱਕ ਤੁਹਾਡਾ ਮਲਾਲ ਆ ਇਸ ਚੀਜ਼ ਨੂੰ ਲੈ ਕੇ, ਸੈਲਫ ਰਿਸਪੈਕਟ ਦੀ ਗੱਲ ਕਰੀਏ ਜਾਂ ਸਨਮਾਨ ਦੀ ਗੱਲ ਕਰੀਏ, ਬਹੁਤ ਸਾਰੇ ਚੈਨਲ ਆਏ ਕਿ ਕਦੇ ਕਿਸੇ ਨੇ ਤੁਹਾਡੀ ਆਵਾਜ਼ ਚੱਕੀ ਆ ਜਾਂ ਤੁਹਾਡਾ ਕੋਈ ਕੰਟੈਕਟ ਨੰਬਰ ਹੀ ਦਿੱਤਾ ਹੋਵੇ ਜਿਸ ਨੂੰ ਦੇਖ ਕੇ ਲੱਗੇ ਕਿ ਹਾਂ ਯਾਰ ਇਹ ਬੰਦੇ ਦਾ ਸਨਮਾਨ ਬਣਦਾ?
ਇਹ ਚੀਜ਼ਾਂ 'ਚ ਬਹੁਤ ਘਾਟ ਰਹੀ ਆ ਬਾਈ ਜੀ।
ਜੀ।
ਚੈਨਲ ਮੇਰੇ ਕੋਲ ਵਧੀਆ ਤੋਂ ਵਧੀਆ ਚੈਨਲ ਆਏ ਆ, ਵੀਡੀਓ ਵੀ ਕੀਤੀਆਂ, ਵੀਡੀਓ ਉਹਨਾਂ ਦੀਆਂ ਚੱਲੀਆਂ ਵੀ ਨੇ, ਪਰ ਮੇਰਾ ਨੰਬਰ ਨਹੀਂ ਉਹਨਾਂ ਨੇ ਦਿੱਤਾ, ਨਾ ਮੇਰੀ ਕੋਈ ਆਈਡੀ, ਨਾ ਮੇਰੀ ਕੋਈ ਨੰਬਰ। ਮੈਂ ਹੁਣ ਜਿਹੜਾ ਚੈਨਲ ਵਾਲਿਆਂ ਨੂੰ ਜਵਾਬ ਦੇਣ ਲੱਗ ਗਿਆ ਵੀ ਮੈਂ ਇੰਟਰਵਿਊ ਕਰਨੀ ਨਹੀਂ, ਮੇਰੇ ਕੋਲ ਟਾਈਮ ਨਹੀਂ ਹੈ। ਜਦੋਂ ਮੈਨੂੰ ਕੋਈ ਉਹਦਾ ਫਾਇਦਾ ਨਹੀਂ, ਜਦੋਂ ਮੇਰਾ ਕੋਈ ਉਹ ਤੇ ਕੰਟੈਕਟ ਨੰਬਰ ਨਹੀਂ, ਮੇਰੇ ਕੋਈ ਪਿੰਡ ਦਾ ਨਾਂ ਨਹੀਂ, ਪਿੰਡ ਦਾ ਨਾਂ ਤਾਂ ਪਤਾ ਹੋਵੇ ਜਾਂ ਕੋਈ ਪਤਾ ਤਾਂ ਦਿੱਤਾ ਹੋਵੇ ਵੀ ਆਹ ਪਿੰਡ ਦਾ ਇਹ ਬੰਦਾ ਵੀਡੀਓ ਦੇਖਦਾ, ਕੋਈ ਨਾ ਕੋਈ ਤਾਂ ਮੈਨੂੰ ਕਾਲ ਕਰੇ।
ਬਿਲਕੁਲ, ਬਿਲਕੁਲ।
ਜੇ ਤੁਸੀਂ ਆਪਦਾ ਲਾਹਾ ਲੈ ਕੇ ਵੀਡੀਓ ਪਾ ਲਈ, ਤੁਹਾਨੂੰ ਵਿਊ ਆ ਗਏ, ਤੁਸੀਂ ਆਪਦਾ ਲਾਹਾ ਲੈ ਲਿਆ, ਕੰਮ ਚਲਾ ਲਿਆ, ਠੀਕ ਹੈ, ਤੁਹਾਨੂੰ ਕੀ ਆ? ਮੁੜ ਕੇ ਕਿਸੇ ਨੇ ਨਾ ਕਾਲ ਚੱਕਣੀ ਆ, ਨਾ ਕਿਸੇ ਨੂੰ ਦੱਸਣਾ। ਕਈ ਬੰਦਿਆਂ ਨੇ ਮੈਨੂੰ ਇਹ ਵੀ ਲਾਂਭੇ ਦਿੱਤੇ ਆ, ਕਹਿੰਦੇ ਬਾਈ ਜਿਹੜੇ ਅਸੀਂ ਚੈਨਲ ਵਾਲਿਆਂ ਨੂੰ ਫੋਨ ਕੀਤੇ, ਮੁੜ ਕੇ ਉਹਨਾਂ ਨੇ ਜਿਨ੍ਹਾਂ ਨੇ ਵੀਡੀਓ ਦੇਖੀ ਆ ਉਹਨਾਂ ਨੇ ਮੈਨੂੰ ਫੋਨ ਕਰੇ, ਕਹਿੰਦੇ ਬਾਈ ਅਸੀਂ ਬਹੁਤ ਔਖਾ ਨੰਬਰ ਪਾਲਿਆ ਤੁਹਾਡਾ, ਅਸੀਂ ਉਹਨਾਂ ਵੀਡੀਓ ਵਾਲਿਆਂ ਨੂੰ ਫੋਨ ਕੀਤੇ ਵੀ ਬਾਈ ਸਾਨੂੰ ਨੰਬਰ ਦੇ ਦਿਓ, ਕਹਿੰਦੇ ਸਾਡੇ ਕੋਲ ਤਾਂ ਨੰਬਰ ਹੀ ਨਹੀਂ, ਵੀ ਤੁਸੀਂ ਕਿਵੇਂ ਆ ਗਏ ਇੱਥੇ ਫਿਰ ਜੇ ਤੁਹਾਡੇ ਕੋਲ ਨੰਬਰ ਨਹੀਂ।
ਮੈਨੂੰ ਲੱਗਦਾ ਕਿ ਇਹ ਮਲਾਲ ਦੇਖੋ ਤੁਹਾਡਾ ਸੋਸ਼ਲ ਮੀਡੀਆ ਨਾਲ ਬਿਲਕੁਲ। ਦਰਸ਼ਕੋ, ਮੈਂ ਦੱਸ ਦੇਣਾ ਚਾਹੁੰਦਾ ਕਿ ਮਿੰਟੂ ਖਰਮੀ ਅਹਿਮਦਪੁਰਾ ਇਹਨਾਂ ਦੇ ਖਾਸ ਮਿੱਤਰ ਨੇ। ਪਹਿਲਾਂ ਹੀ ਬਾਈ ਨੇ ਦੱਸਤਾ ਕਿ ਇਹ ਚੀਜ਼ ਨੂੰ ਲੈ ਕੇ ਵੀ ਮਲਾਲ ਆ ਕਿ ਜਿਹੜੀ ਆਤਮ ਸਨਮਾਨ ਦੀ ਗੱਲ ਕਰੀਏ, ਸੋਸ਼ਲ ਮੀਡੀਆ ਵਾਲੇ ਬਹੁਤ ਸਾਰੇ ਵੈਬ ਚੈਨਲ ਵੀ ਬਣੇ ਹੋਏ ਨੇ, ਆਏ ਨੇ, ਕਿਉਂਕਿ ਦੇਖੋ ਇਹਨਾਂ ਦਾ ਹੀ ਬਿਜ਼ਨਸ ਆ, ਉਹ ਵਿਊ ਲੈਣ ਦੇ ਚੱਕਰ ਦੇ ਵਿੱਚ ਆਉਂਦੇ ਨੇ। ਵੈਸੇ ਤਾਂ ਬਾਈ ਨੇ ਮਨਾ ਕੀਤਾ ਤੇ ਅਸੀਂ ਮਿੰਟੂ ਖਰਮੀ ਦੇ ਜ਼ਰੀਏ ਇਸ ਬਾਈ ਦੇ ਨਾਲ ਜੁੜੇ ਆ, ਸਰਜੀਤ ਬਾਈ ਨਾਲ, ਕਿਉਂਕਿ ਦੇਖੋ ਗਰਾਊਂਡ ਜ਼ੀਰੋ ਤੋਂ ਕੰਮ ਕਰਨਾ, ਇੰਨੀ ਮਿਹਨਤ ਮੁਸ਼ੱਕਤ, ਉੱਪਰੋਂ ਗਰਮੀ ਬਹੁਤ ਆ, ਕਿਉਂਕਿ ਇਹਨਾਂ ਦਾ ਵੀ ਬਿਜ਼ਨਸ ਆ, ਤਾਂ ਪੱਤਰਕਾਰਾਂ ਨੂੰ ਚਾਹੀਦਾ ਜਿਹੜੇ ਇੰਟਰਵਿਊ ਕਰਨ ਆਉਂਦੇ ਆ ਤੇ ਇਹਨਾਂ ਦਾ ਜਿਹੜਾ ਰੈਫਰੈਂਸ ਜਾਂ ਐਡਰੈਸ ਜ਼ਰੂਰ ਲਿਖਣਾ ਚਾਹੀਦਾ, ਕਿੱਥੋਂ ਦੇ ਰਹਿਣ ਵਾਲੇ ਆ, ਕਿਉਂਕਿ ਇਹਨਾਂ ਦਾ ਸਾਜ਼ਾਂ ਦੇ ਨਾਲ ਹੀ ਜਿਹੜਾ ਘਰ ਚੱਲਦਾ। ਬਹੁਤ ਸਾਰੇ ਪੱਤਰਕਾਰ ਆਏ ਨੇ, ਇਹਨਾਂ ਦਾ ਕਹਿਣਾ ਕਿ ਵਿਊ ਲੈਣ ਦੇ ਚੱਕਰ ਦੇ ਵਿੱਚ ਹੀ ਆਏ, ਇਸ ਕਰਕੇ ਮੀਡੀਆ ਨੂੰ ਵੀ ਬੰਦ ਕੀਤਾ ਹੋਇਆ। ਪਰ ਜਿੰਨੇ ਕੁ JVS times ਦੇ ਨਾਲ ਜੁੜੇ ਆ, ਉਹਨਾਂ ਨੂੰ ਪਤਾ ਕਿ JVS time ਦਾ ਕੰਮ ਕੀ ਆ, ਕਿਉਂਕਿ ਸਾਡਾ ਮਕਸਦ ਇਹ ਆ ਵੀ ਸਮਾਜ ਦੇ ਵਿੱਚ ਉਹਨਾਂ ਲੋਕਾਂ ਨੂੰ ਅੱਗੇ ਲੈ ਕੇ ਆਉਣਾ ਚਾਹੀਦਾ ਜਿਨ੍ਹਾਂ ਦੀ ਵਾਕਈ ਸਮਾਜ ਨੂੰ ਦੇਣ, ਕਿਉਂਕਿ ਆਏ ਦਿਨ ਅਸੀਂ ਦੇਖਦੇ ਆ ਵੱਖਰੇ ਵੱਖਰੇ ਜਿਨ੍ਹਾਂ ਤੋਂ ਕੋਈ ਕਹਿ ਲਈਏ ਕਿ ਨਾ ਮੂੰਹ ਹੁੰਦਾ ਨਾ ਸਿਰ ਹੁੰਦਾ, ਬਹੁਤ ਪੱਤਰਕਾਰ ਵਿਊ ਲੈਣ ਦੇ ਚੱਕਰ ਵਿੱਚ ਉਹਨਾਂ ਨੂੰ ਅੱਗੇ ਲੈ ਕੇ ਆ ਰਹੇ ਨੇ। ਤੇ ਸਾਨੂੰ ਲੋੜ ਆ ਅਜਿਹੇ ਜਿਹੜੇ ਨੌਜਵਾਨ ਨੇ ਪੰਜਾਬੀ ਲੋਕ ਸਾਜ਼ਾਂ ਨੂੰ ਜਿਉਂਦਾ ਰੱਖ ਰਹੇ ਨੇ, ਇਹਨਾਂ ਦੇ ਬਾਰੇ ਜ਼ਰੂਰ ਆ ਜਿਹੜਾ ਦੁਨੀਆ ਭਰ ਦੇ ਵਿੱਚ ਪਤਾ ਲੱਗਣਾ ਚਾਹੀਦਾ, ਤਾਂ ਸਹੀ ਢੰਗ ਦੇ ਨਾਲ ਇਹਨਾਂ ਨੂੰ ਪ੍ਰਮੋਟ ਕਰਨਾ ਚਾਹੀਦਾ। ਹਾਂਜੀ, ਆਪਾਂ ਸਾਜ਼ਾਂ ਵੱਲ ਹੀ ਫੇਰ ਆਉਂਦੇ ਆ। ਬਗਚੂ ਨੂੰ ਬਗਦੂ ਕਿਹਾ ਜਾਂਦਾ, ਬਾਹਲੇ ਲੋਕ ਬਗਚੂ ਕਹਿੰਦੇ ਆ, ਕੀ ਕਾਰਨ ਮੰਨਦੇ ਸੀ?
ਬਸ ਬੋਲੀ ਦਾ ਥੋੜਾ ਫਰਕ ਪੈ ਜਾਂਦਾ ਜੀ।
ਹਾਂਜੀ।
ਜਿਵੇਂ ਹੁਣ ਪਾਪਾ ਕਹਿੰਦੇ ਹੁੰਦੇ ਸੀ ਪਹਿਲਾਂ ਤਾਂ, ਫਿਰ ਪਾਪਾ ਕਹਿਣ ਲੱਗ ਗਏ, ਹੁਣ ਡੈਡੀ ਕਹਿਣ ਲੱਗ ਗਏ, ਡੈਡੀ ਤੋਂ ਬਾਅਦ ਡੈਡ ਬਣ ਗਿਆ।
ਪਾਪਾ ਕਹਿਣ ਲੱਗ ਗਏ,
ਹੈਂ, ਹੁਣ ਤਾਂ ਥੋੜਾ ਜਿਹਾ ਹੋਰ ਵੀ
ਸਹੀ ਹੈ, ਸਮੇਂ ਦੇ ਹਿਸਾਬ ਨਾਲ।
ਉਹਦੀ ਗੱਲ ਪਹਿਲਾਂ ਤਾਂ ਬੁਗਦੂ ਅਸਲ ਤਾਂ ਨਾਂ ਇਹਦਾ ਬੁਗਦੂ ਹੀ ਆ, ਘੱਗੇ ਨਾ ਪੈਂਦਾ ਹੁਣ ਲੋਕ ਬਸ ਬੁਗਚੂ ਕਹਿਣ ਲੱਗ ਗਏ।
ਜੀ। ਜੀ,
ਇਹੀ ਗੱਲ ਆ ਵੀ ਬੋਲੀ ਦਾ ਥੋੜਾ ਥੋੜਾ ਸ਼ਾਰਟ ਹੋਈ।
ਹਾਂ, ਕਹਿੰਦੇ 20 ਕੋਹ ਤੇ ਜਾ ਕੇ ਬੋਲੀ ਬਦਲ ਜਾਂਦੀ ਹੈ।
ਬਦਲ ਜਾਂਦੀ ਹੈ। ਹੁਣ ਬੁਗਚੂ ਹੀ ਅਸਲ ਸਾਰੇ ਬੁਗਚੂ ਹੀ ਕਹਿੰਦੇ ਨੇ। ਹੁਣ ਕਈ ਆਪਣੇ ਜਿਹੜੇ ਗਿੱਧੇ ਚ ਵਜਾਉਂਦੇ ਆ ਸੱਪ, ਉਹਨਾਂ ਨੂੰ ਕਈ ਤਾਂ ਸੱਪ ਕਹਿੰਦੇ ਨੇ, ਕਈ ਗਿੱਧਾ ਕਹਿੰਦੇ ਨੇ, ਕਈ ਕੈਂਚੀਆਂ ਕਹਿੰਦੇ ਨੇ। ਅੰਮ੍ਰਿਤਸਰ ਵਾਲੇ ਹੋਰ ਹੀ ਕੁਝ ਕਹੀ ਜਾਣਗੇ। ਉਹਨਾਂ ਦੀ ਸਾਨੂੰ ਵੀ ਨਹੀਂ, ਕਈ ਵਾਰੀ ਫੋਨ ਕਰਨਗੇ, ਸਾਨੂੰ ਵੀ ਨਹੀਂ ਸਮਝ ਆਉਂਦੀ ਵੀ ਇਹ
ਕੀ ਮੰਗ ਰਹੇ ਆ।
ਹੁਣ ਇੱਥੇ ਵਜਾਉਣ ਵਾਲੀ ਮੈਂ ਤੁਹਾਨੂੰ ਦਿਖਾਉਣਾ, ਇਹਨੂੰ ਅਸੀਂ ਕਿੱਲੀ ਕਹਿੰਦੇ ਆ ਇਹ ਬੁਗਦੂ ਵਜਾਉਣ ਵਾਲੀ ਆ ਉਹ ਹੁਣ ਕਹਿਣਗੇ ਮੋਰਨੀ।
ਜੀ। ਜੀ। ਮੋਰਨੀ।
ਮੈਂ ਕਿਹਾ ਵੀ ਤੁਸੀਂ ਮੋਰਨੀ ਕਹਿੰਦੇ ਕਿਹਨੂੰ?
ਤੇ ਮੋਰ ਦੇ ਖੰਭ ਵੀ ਨਹੀਂ ਐਡਾ ਨਾ।
ਫਿਰ ਉਹਨਾਂ ਨੇ ਮੈਨੂੰ ਫੋਟੋ ਭੇਜੀ, ਕਹਿੰਦੇ ਇਹਨੂੰ। ਮੈਂ ਕਿਹਾ ਯਾਰ ਇਹ ਮੋਰਨੀ ਨਹੀਂ, ਇਹਨੂੰ ਕਿੱਲੀ ਕਿਹਾ
ਜਾਂਦਾ। ਮਾਲਵੇ ਚ।
ਮਾਲਵੇ ਚ ਕਿੱਲੀ ਕਿਹਾ ਜਾਂਦਾ। ਮੈਂ ਕਿਹਾ ਵੀ ਇਹਨੂੰ ਮੋਰਨੀ ਨਹੀਂ ਕਿਹਾ ਜਾਂਦਾ। ਹੁਣ ਇਹ ਚੀਜ਼ ਆ ਵੀ ਉੱਧਰ ਜਾ ਕੇ ਉਹ ਮੋਰਨੀ ਆਪਦਾ ਨਾਂ
ਰੱਖ ਲੈਂਦੇ। ਹਾਂ ਬਿਲਕੁਲ, ਮਤਲਬ ਬਗਦੂ ਹੈਗਾ, ਬਗਚੂ ਕਹਿ ਦਿੰਦੇ ਜ਼ਿਆਦਾਤਰ ਜੀ ਬਿਲਕੁਲ।
ਕਹਿ ਦਿੰਦੇ।
ਸਰੰਗੀ ਦੀ ਗੱਲ ਕਰੀਏ, ਕਿੰਨਾ ਸਮਾਂ ਲੱਗ ਜਾਂਦਾ ਇਹਨੂੰ ਬਣਾਉਣ ਤੇ?
ਬਣਾਉਣ ਤੇ 10 ਤੋਂ 15 ਦਿਨ।
ਤੇ ਕੀਮਤ ਜਦੋਂ ਫਿਰ ਮਿਲਦੀ, ਮੁੱਲ ਮਿਲਦਾ ਹੈ ਤਾਂ ਕਿ ਨਹੀਂ?
ਮੁੱਲ ਮਿਲਦਾ ਜੀ।
ਕਿਆ ਬਾਤ!
ਮੁੱਲ ਸਾਜ਼ਾਂ ਸਾਰਿਆਂ ਦਾ ਮਿਲਦਾ ਆਪਾਂ ਨੂੰ। ਮੁੱਲ ਪਹਿਲਾਂ ਹੀ ਗੱਲ ਕਰਕੇ ਆਪਾਂ ਮੁੱਲ ਫੇਰ
ਜੀ। ਹੁਣ ਤੱਕ ਕਿੱਥੋਂ ਕਿੱਥੋਂ ਤੱਕ ਜਿਹੜੇ ਤੁਸੀਂ ਜਿਹੜਾ ਸਮਾਨ ਕਹਿ ਲਈਏ ਕਿ ਮਿਊਜ਼ਿਕ ਦਾ ਕਿੱਥੋਂ ਕਿੱਥੋਂ ਤੱਕ ਵੇਚ ਚੁੱਕੇ ਹੋ?
ਏਰੀਆ ਕੋਈ ਨਹੀਂ ਛੱਡਿਆ ਜੀ। ਕੈਨੇਡਾ, ਅਮਰੀਕਾ ਹੋ ਗਈ, ਥਾਈਲੈਂਡ ਹੋ ਗਿਆ, ਬੈਲਜੀਅਮ ਹੋ ਗਿਆ, ਯੂਰਪ ਦੇ ਸਾਰੇ ਦੇਸ਼। ਕਿਤੇ ਨਹੀਂ ਵੀ ਇਹ ਮੇਰਾ ਸਮਾਨ ਨਾ ਗਿਆ ਹੋਵੇ। ਅਮਰੀਕਾ, ਕੈਨੇਡਾ ਤਾਂ ਪੱਕਾ ਹੀ ਆ ਵੀ ਹਰ ਸਾਲ ਹੀ ਜਾਂਦਾ ਹੀ ਜਾਂਦਾ ਕਿਉਂਕਿ ਵੀਕ ਦੇ ਵੀਕ ਇੱਕ ਦੋ ਸਾਜ਼, ਇੱਕ ਦੋ ਸਾਜ਼ ਮੇਰੇ ਬਾਹਰ, ਜ਼ਿਆਦਾਤਰ ਮੇਰੇ ਸਾਜ਼ ਬਾਹਰ ਜਾਂਦੇ ਇੱਥੇ ਵੀ ਬਹੁਤ ਆ ਤੇ ਬਾਹਰ ਵੀ ਬਹੁਤ।
ਜੀ, ਜੀ। ਕਿਆ
ਸਿੱਖਣ ਵਾਲੇ ਬਹੁਤ ਆ ਤੇ ਸਰੋਤੇ ਵੀ ਬਹੁਤ ਆ। ਇਹ ਨਹੀਂ ਕੋਈ ਗੱਲ ਹੈਗੀ ਵੀ ਸਿੱਖਣ ਵਾਲੇ ਨਹੀਂ, ਜਿਹੜੇ ਸਰੋਤੇ ਪਿਆਰ ਕਰਦੇ ਨੇ ਉਹ ਵੀ ਬਹੁਤ ਨੇ ਅਮਰੀਕਾ ਤੋਂ ਕਈ ਬੰਦਿਆਂ ਨੇ ਮੈਨੂੰ ਉਹੀ ਵੀ ਪੈਸੇ ਪਾਏ ਨੇ ਵੀ ਜਿਨ੍ਹਾਂ ਨੇ ਸਾਜ਼ 2000 ਦਾ ਲਿੱਤਾ, ਰੁਪਈਆ 10,000 ਪਾਇਆ।
ਜੀ। ਕਿਆ ਬਾਤ!
ਇਹੋ ਜਿਹੇ ਬੰਦੇ,
ਮਤਲਬ ਦਿਲ ਆ ਜਾਂਦਾ ਨਾ ਉਹ ਚੀਜ਼ ਤੇ।
ਹਾਂ, ਉਹਨਾਂ ਨੂੰ ਕਈ ਵਾਰੀ ਮੈਂ ਸਾਜ਼ ਬਣਾ ਕੇ ਭੇਜਦਾ, ਉਹਨਾਂ ਦਾ ਇੰਨਾ ਮਨ ਕਰਦਾ ਵੀ ਯਾਰ ਕੋਈ ਕਹਿੰਦਾ ਕੋਈ ਗੱਲ ਨਹੀਂ ਫੇਰ ਕਰਾਂਗੇ।
ਕੁਝ ਕੁ ਵੱਡੇ ਦਿਲ ਦੇ ਵੀ ਹੁੰਦੇ ਲੋਕ।
ਵੱਡੇ ਦਿਲ ਦੇ ਵੀ ਹੁੰਦੇ। ਜਿਹੜੇ ਸਾਜ਼ਾਂ ਨੂੰ ਪਿਆਰ ਕਰਦੇ ਨੇ ਉਹਨਾਂ ਨੂੰ ਪੈਸੇ ਤੱਕ ਮਤਲਬ ਨਹੀਂ ਹੁੰਦਾ, ਉਹਨਾਂ ਨੂੰ ਸਾਜ਼ ਤੱਕ ਮਤਲਬ ਹੁੰਦਾ ਵੀ ਸਾਜ਼ ਸਾਡਾ ਵਧੀਆ ਬਣਿਆ।
ਬਿਲਕੁਲ। ਲੋਕ ਸਾਜ਼ਾਂ ਦੀ ਗੱਲ ਕਰੀਏ, ਤੁਹਾਡੇ ਦਿਲਰੁਬਾ ਜੀ, ਦਿਲਰੁਬਾ ਅਸੀਂ ਹਿੰਦੀ ਦੇ ਵਿੱਚ ਬਹੁਤ ਸਾਰੇ Song ਵੀ ਸੁਣੇ ਆ, ਕਿਉਂਕਿ ਜ਼ਿਆਦਾਤਰ ਨੌਜਵਾਨ ਪੀੜ੍ਹੀ ਨੂੰ ਸ਼ਾਇਦ ਇਹਨਾਂ ਸਾਜ਼ਾਂ ਬਾਰੇ ਨਹੀਂ ਪਤਾ, ਕਿਉਂਕਿ ਉਹ ਪ੍ਰੇਮਿਕਾ ਨੂੰ ਵੀ ਕਹਿ ਦਿੰਦੇ ਜ਼ਿਆਦਾਤਰ ਹੈ ਨਾ, ਪਰ ਸਾਜ਼ ਦਾ ਵੀ ਨਾਮ ਦਿਲਰੁਬਾ ਰੱਖਿਆ ਹੋਇਆ। ਤੇ ਇਸ ਨੂੰ ਬਣਾਉਣ ਲਈ ਕਿੰਨਾ ਸਮਾਂ ਲੱਗਦਾ ਤੇ ਕਿਸ ਤਰ੍ਹਾਂ ਦਾ ਜਿਹੜਾ ਸਾਜ਼ ਇਹ ਤੁਸੀਂ ਵਜਾਉਂਦੇ ਹੋ?
ਇਹ 15 ਤੋਂ 20 ਦਿਨ ਦਾ ਕੰਮ ਹੈ ਜੀ ਇਹਦਾ।
ਜੀ।
ਇਹਦੇ ਵਿੱਚ ਇੱਕ ਸਲਾ ਲਾਈਟ ਦਾ ਹੁੰਦਾ, ਉਹ ਵੀ ਮੈਂ ਤੁਹਾਨੂੰ ਦਿਖਾਊਂਗਾ। ਉਹਦੇ ਵਿੱਚ ਕਢਾਈ ਜ਼ਿਆਦਾ ਹੋਈ ਹੁੰਦੀ ਹੈ। ਇਹ ਸਿੰਪਲ ਆ। ਇਹ ਕਈ ਸਿੰਪਲ ਲੈਂਦੇ ਨੇ, ਕਈ ਜ਼ਿਆਦਾ ਕਢਾਈ ਕਰਾਉਂਦੇ ਨੇ। ਤੇ ਇਹ ਸਿੰਪਲ ਬਣਿਆ ਹੋਇਆ ਦਿਲਰੁਬਾ ਇਹ ਤੇ ਥੋੜੀ ਆ ਪਲਾਸਟਿਕ ਵਿੱਚ ਇਹਦੇ ਪਾਈ ਹੋਈ ਹੈ ਸਾਰੀ, ਆ ਵਿੱਚ ਪਾਈ ਹੋਈ ਇੱਧਰ।
ਜੀ। ਕਿਆ ਬਾਤ।
ਤੇ ਬਾਕੀ ਇਹ ਉੱਪਰੋਂ ਤਿਆਰ ਹੋ ਰਿਹਾ, ਜਿਵੇਂ ਇਹਦੇ ਨਾਲ ਆਹ ਚੀਜ਼ ਲੱਗਣੀ, ਆਹ ਇਹਦੇ ਨਾਲ ਲੱਗਣੀ, ਇਹ ਤੋਂ ਬਾਅਦ ਇਹਦੇ ਵਿੱਚ ਤਾਰਾਂ ਪੈਣਗੀਆਂ ਸਾਰੀਆਂ।
ਕਿਆ ਬਾਤ ਜੀ।
ਇਹ ਤਿਆਰ ਕਰ ਰਹੇ ਹਾਂ ਸਾਰੀ ਪੂਰੀ ਦੀ ਪੂਰੀ ਦਿਲਰੁਬਾ। ਆਹ ਹੱਡੀ, ਇਹ ਹੱਡੀ ਦਾ ਬਣਿਆ ਹੋਇਆ ਸਾਰਾ ਸਮਾਨ।
ਜੀ।
ਆਹ ਹੱਡੀ ਦਾ ਤੇ ਆਹ ਹੱਡੀ।
ਇਹ ਸਾਰਾ ਤੁਸੀਂ ਇੱਥੇ ਤਿਆਰ ਕਰਦੇ ਹੋ?
ਹਾਂ, ਇੱਥੇ ਤਿਆਰ ਕਰ ਰਹੇ ਹਾਂ ਸਾਰਾ।
ਸਾਰੰਗੀ ਵੀ ਹੋ ਗਈ, ਦਿਲਰੁਬਾ ਵੀ ਹੋ ਗਈ, ਢੱਡ ਪਈ ਹੈ ਜੀ। ਸਰਜੀਤ ਭਾਈ, ਜਦੋਂ ਬਚਪਨ 'ਚ ਪੜ੍ਹਦੇ ਹੁੰਦੇ ਸੀ ਨਾ, ਊੜਾ ਆੜਾ ਪੜ੍ਹਾਉਂਦੇ ਸੀ, ਤਾਂ ਜਿਹੜਾ ਡੱਡਾ ਤੇ ਢੱਡੇ ਦਾ ਫਰਕ ਕਿੱਥੋਂ ਪਤਾ ਲੱਗਦਾ ਸੀ? ਡੱਡਾ ਡੱਡ ਕਹਿੰਦੇ, ਢੱਡਾ ਢੱਡ ਕਹਿੰਦੇ ਸੀ।
ਹਾਂਜੀ।
ਪਰ ਤੁਹਾਡੇ ਤੋਂ ਪਤਾ ਲੱਗਿਆ ਕਹਿੰਦੇ ਪ੍ਰਾਸਪੈਕਟ ਵਿੱਚ ਵੀ ਯੂਨੀਵਰਸਿਟੀ ਤੇ ਡੱਡ ਹੀ ਲਿਖੀ ਬੈਠੇ ਆ।
ਕਈ ਵਾਰੀ ਲਿਖੀ ਹੁੰਦੀ ਹੈ, ਕਈ ਵਾਰੀ ਗਲਤੀ ਕਰਦੇ ਆ, ਕਈ ਵਾਰੀ ਬੋਲਣ ਵਾਲੇ ਵੀ ਡੱਡ ਬੋਲ ਜਾਂਦੇ ਆ। ਡੱਡ ਵੀ ਵੱਜੇਗੀ।
ਬਿਲਕੁਲ।
ਤੁਸੀਂ ਦੇਖਿਓ ਕਈ ਹਿੰਦੀ 'ਚ ਜਿਹੜੇ ਹਿੰਦੀ ਜ਼ਿਆਦਾ ਬੋਲਦੇ ਨੇ ਉਹਨਾਂ ਤੋਂ ਢੱਡ ਨਹੀਂ ਕਹਿੰਦੇ, ਉਹ ਡੱਡ ਹੀ ਕਹਿੰਦੇ।
ਡੱਡ ਹੀ ਕਹਿੰਦੇ। ਨਹੀਂ ਫਿਰ ਉਹ ਤੇ ਕੋਈ ਬੋਲਦਾ ਨਹੀਂ ਏਦਾਂ ਜਾਂ ਫਿਰ
ਚੱਲੀ ਜਾਂਦਾ ਜੀ, ਜਿਹਦਾ ਹੁਣ ਚੱਲਦਾ। ਉੱਥੇ ਬੋਲਣ ਵਾਲੇ ਵੀ ਇਹੋ ਜਿਹੇ ਹੁੰਦੇ ਆ, ਗਾਹਾਂ ਸੁਣਨ ਵਾਲੇ ਵੀ। ਜੇ ਕਹਿਣ ਫੇਰ ਹੀ ਆ ਨਾ, ਜੇ ਬੰਦਾ ਪੰਜਾਬੀ ਦਾ, ਉਹ ਜਿਹੜਾ ਹਿੰਦੀ ਬੋਲੂਗਾ ਉਹ ਡੱਡ ਹੀ ਕਹੂਗਾ, ਉਹ ਢੱਡ ਨਹੀਂ ਕਹਿੰਦਾ।
ਬਿਲਕੁਲ।
ਹਾਂ, ਇਹ ਵੀ ਕਿਸੇ ਦੀ ਤਿਆਰ ਕਰੀ ਹੋਈ ਸੀ, ਇਹ ਵੀ ਕੱਲ੍ਹ ਨੂੰ ਦੇਣੀ ਹੈ, ਜਾ ਕੇ ਦਿਖਾ ਦੇਣਾ ਮੈਂ।
ਹਾਂ।
ਕਿਆ ਬਾਤ। ਸੁਰਜੀਤ ਜੀ, ਬੁਗਤ ਦੀ ਗੱਲ ਕਰੀਏ, ਕਿਹੜੀ ਲੱਕੜ ਦਾ ਬਣਿਆ ਹੋਇਆ ਤੇ ਕਿਹੜੀ ਚੀਜ਼ ਮਟੀਰੀਅਲ ਵਰਤਿਆ ਜਾਂਦਾ ਇਸ ਨੂੰ ਬਣਾਉਣ ਲਈ?
ਇਹ ਟਾਹਲੀ, ਲਾਲ ਟਾਹਲੀ ਦਾ ਵਰਤਿਆ ਹੋਇਆ ਜੀ ਸਾਰਾ।
ਜੀ।
ਤੇ ਇੱਧਰ ਇਹ ਆਪਣੀ ਬੱਕਰੇ ਦੀ ਖੱਲ ਆ।
ਆਹ ਚੀਜ਼ ਕੀ ਲਈ ਉੱਪਰ? ਜੀ।
ਇਹ ਸਾਰੀ ਬੱਕਰੇ ਦੀ ਖੱਲ ਆਈ ਹੋਈ ਆ, ਲੱਕੜ ਦਾ ਆਪਣਾ ਬਣਾ ਕੇ ਲਾਇਆ, ਕਿਉਂਕਿ ਇਹ ਤੇ ਖੱਲ ਨਹੀਂ ਫਟਦੀ। ਨਹੀਂ ਫਿਰ ਇਹ ਜੇ ਨਾ ਲਾਈਏ, ਇਹ ਕਾਢ ਵੀ ਆਪਣੀ ਕੱਢੀ ਹੋਈ ਸੀ ਵੀ ਲੱਕੜ ਦਾ ਲਾਉਣ ਦੀ। ਪਹਿਲਾਂ ਤਾਂ ਜਿਹੜੇ ਲਾਉਂਦੇ ਸੀ ਬਟਨ ਬੰਨ੍ਹ ਲੈਂਦੇ ਸੀ ਜਾਂ ਫਿਰ ਡੱਕਾ ਬੰਨ੍ਹ ਲੈਂਦੇ ਸੀ, ਤੇ ਉਹ ਡੱਕਾ ਐਂ ਕਰਕੇ ਖੱਲ ਨੂੰ ਪਾੜੀ ਜਾਂਦਾ।
ਪਾੜੀ ਜਾਂਦਾ ਸੀ, ਹਾਂ।
ਹੁਣ ਇਹ ਡੱਕਾ ਜਿੰਨੇ ਚਿਰ ਖੱਲ ਨਹੀਂ ਪਾੜਦੀ, ਓਨਾ ਚਿਰ ਇਹਦੇ ਵਿੱਚ ਦੀ ਆਹ ਤੰਦ ਨਹੀਂ ਪਿੱਛੋਂ ਉਹਨੂੰ ਕਰਦੇ। ਬਾਕੀ ਸਾਰਾ ਇਹ ਟਾਹਲੀ ਦੀ ਬਣਿਆ ਹੋਇਆ, ਕਢਾਈ ਕਰੀ।
ਆਹ ਡਿਜ਼ਾਈਨ ਫਿਰ ਮੈਨੂਅਲੀ ਦਿੱਤਾ ਸਾਰਾ ਤੁਸੀਂ?
ਹਾਂਜੀ, ਹੱਥੀਂ ਪਾਇਆ।
ਕਿਆ ਬਾਤ। ਮੈਂ ਚਾਹੁੰਦਾ ਕਿ ਇਹਨੂੰ ਵੀ ਜ਼ਰੂਰ ਇੱਕ ਵਾਰੀ ਪਲੇ ਕਰਕੇ ਦਿਖਾ ਦਿਓ।
ਕੋਈ ਗੱਲ ਨਹੀਂ, ਜ਼ਰੂਰ।
ਜੀ। ਕਿਆ ਬਾਤ ਹੈ। ਸੁਰਜੀਤ ਜੀ, ਸਾਰੰਗੀ ਤੁਸੀਂ ਚੱਕੀ ਹੈ ਨਾ, ਅੱਜ ਕੱਲ੍ਹ ਨਾ ਇੱਕ ਬੜਾ ਚਰਚਿਤ, ਤੁਹਾਨੂੰ ਪਤਾ, ਇੱਕ ਯੂਪੀ ਤੋਂ ਬੰਦਾ ਬਣਿਆ ਹੋਇਆ ਇੱਕ ਖਾਲਸਾ, ਰਾਜੇਸ਼ ਖਾਲਸਾ I think ਏਦਾਂ ਨਾਮ ਆ।
ਹਾਂਜੀ।
ਤੇ ਉਹ ਗੁਰੂ ਵਾਲਾ ਬਨੀਏ ਵੀਰ ਜੀ ਹੈ ਨਾ, ਬੜੇ ਸਾਜ਼ ਆ, ਉਹ ਜਾਂ ਉਹਦੀਆਂ ਰੀਲਾਂ ਬੜੀਆਂ ਵਾਇਰਲ ਹੁੰਦੀਆਂ। ਮੈਂ ਚਾਹੁੰਦਾ ਉਸ ਤੇ ਜ਼ਰੂਰ ਬਣਾਓ ਜੀ ਇਹ ਸਾਜ਼।
ਬਣਾ ਦਿੰਦੇ। ਪਰ ਪਹਿਲੀ ਗੱਲ ਤਾਂ ਇਹ ਆ ਵੀ ਵਧੀਆ ਗੱਲ ਆ ਜੇ ਕੋਈ ਗੁਰੂ ਦੇ ਨਾਲ ਜੋੜਦਾ ਨਾ, ਚਾਹੇ ਉਹ ਬਿਹਾਰੀ ਆ, ਜਿੱਥੋਂ ਦਾ ਮਰਜ਼ੀ ਆ, ਪਰ ਗੁਰੂ ਸਾਹਿਬ ਨੇ ਤਾਂ ਇਹ ਕਿਹਾ ਵੀ ਜਿਹੜੇ ਨੇ ਅੰਮ੍ਰਿਤ ਛਕ ਲਿਆ ਉਹ ਨਾ ਰਮਦਾਸੀਆ, ਨਾ ਮਜ਼੍ਹਬੀ ਸਿੱਖ, ਨਾ ਬਾਜੀਗਰ, ਕੁਛ ਵੀ ਨਹੀਂ ਰਹਿੰਦਾ।
ਗੁਰੂ
ਉਹ ਇੱਕ ਅਲੱਗ ਹੀ ਹੋ ਜਾਂਦਾ।
ਬਿਲਕੁਲ, ਪਰ ਕਿਤੇ ਨਾ ਕਿਤੇ ਉਹਦਾ ਵਿਚਾਰੇ ਦਾ ਮਜ਼ਾਕ ਵੀ ਬਣਾਇਆ ਜਾਂਦਾ ਨਾ।
ਮਜ਼ਾਕ ਤਾਂ ਹੁਣ ਵੀਰੇ ਹੋਰ ਲੋਕਾਂ ਦਾ ਹੀ ਬਣਾਈ ਜਾਂਦੇ ਆ, ਅਸਲ ਕਮਲਿਆਂ ਨੂੰ ਮੂਹਰੇ ਲਿਆਈ ਜਾਂਦੇ ਆ।
ਬਿਲਕੁਲ।
ਜੇ ਕੋਈ ਗੁਰੂ ਦੀ ਗੱਲ ਕਰਦਾ, ਮਜ਼ਾਕ ਤਾਂ ਇਹ ਉਹਦਾ ਵੀ ਬਣਾਈ ਜਾਂਦਾ, ਇਹ ਨਹੀਂ ਕੋਈ ਗੱਲ, ਪਰ ਉਹ ਗੁਰੂ ਦੀ ਗੱਲ ਕਰਦਾ, ਵਧੀਆ ਗੱਲ ਆ।
ਚੰਗੀ ਗੱਲ ਆ। ਦੇਖੋ ਕਿੱਥੋਂ ਕਿਹੜੀ ਸਟੇਟ ਤੋਂ ਰਹਿ ਕੇ ਪੰਜਾਬ ਦੇ ਵਿੱਚ ਗੱਲ ਕਰ ਰਹੇ ਨੇ।
ਚੰਗੀ ਗੱਲ ਆ, ਆਪਾਂ ਇਹ ਵੀ ਗੱਲ ਕਹਿੰਦੇ ਆ, ਵਧੀਆ ਗੱਲ ਆ। ਪਰ ਉਹਨੂੰ ਉਤਸ਼ਾਹ ਦੇਣਾ ਵੀ ਚਾਹੀਦਾ।
ਚਲ ਉਹਦੇ ਉਤਸ਼ਾਹ ਦੀ ਗੱਲ ਕਰੀਏ, ਉਹਨੂੰ ਸਮਰਪਿਤ ਹੀ ਉਹਦਾ ਸਾਜ਼ ਜ਼ਰੂਰ ਵਜਾਓ ਜੀ। ਕਿਆ ਬਾਤ ਹੈ। ਚਲੋ, ਰੱਬ ਦਾ ਬੰਦਾ ਜੀ ਹੈ ਨਾ, ਤਰੱਕੀਆਂ ਕਰੇ।
ਨਹੀਂ, ਜ਼ਰੂਰੀ ਹੈ।
ਤੇ ਬਹੁਤ ਚੰਗੀ ਗੱਲ ਕਹੀ ਆ। ਦੇਖੋ, ਬਹੁਤ ਸਾਰੇ ਉਸ ਬੰਦੇ ਦਾ ਵਿਚਾਰੇ ਦਾ ਮਜ਼ਾਕ ਬਣਾ ਰਹੇ ਨੇ, ਪਰ ਬਾਈ ਨੇ ਬੜੀ ਵੱਡੀ ਗੱਲ ਕਹੀ ਕਿ ਜਿਹੜਾ ਗੁਰੂ ਦੇ ਲੜ ਲੱਗ ਗਿਆ, ਫਿਰ ਉਹ ਗੁਰੂ ਦਾ ਹੋ ਕੇ ਰਹਿ ਜਾਂਦਾ।
ਰਹਿ ਜਾਂਦਾ।
ਉਹ ਕਿਸੇ ਦਾ ਕੁਛ ਨਹੀਂ ਲੋਕਾਂ ਨੇ ਬਹੁਤ ਕੁਝ ਕਹਿਣਾ, ਪਰ ਉਹ ਗੁਰੂ ਦਾ ਬਣ ਕੇ ਰਹਿ ਜਾਂਦਾ। ਤੇ ਹਰ ਇੱਕ ਦੀ ਆਪੋ ਆਪਣੀ ਲਾਈਫ ਆ, ਅਸੀਂ ਇਹ ਨਹੀਂ ਕਵਾਂਗੇ ਕਿ ਚੰਗਾ ਚਾਹੇ ਮਾੜਾ, ਤੇ ਪਰ ਅੱਜ ਚਰਚਾ ਦੇ ਵਿੱਚ ਆ ਉਹ ਬੰਦਾ। ਦਰਸ਼ਕੋ, 1995, 96 ਜਾਂ 90, 80 ਵਾਲਿਆਂ ਨੂੰ ਪਤਾ ਹੋਣਾ ਕਿ ਜਦੋਂ ਯਮਲੇ ਜੱਟ ਦਾ ਗੀਤ ਚੱਲਦਾ ਹੁੰਦਾ ਸੀ, ਸਤਿਗੁਰ ਨਾਨਕ ਤੇਰੀ ਲੀਲਾ ਨਿਆਰੀ ਆ, ਤਾਂ ਤੂੰਬੀ ਦੀ ਕਾਢ ਵੀ ਉਹਨਾਂ ਨੇ ਕੱਢੀ ਸੀ। ਤੇ ਬਾਈ ਨੇ ਉਹਨਾਂ ਸਾਜ਼ਾਂ ਨੂੰ ਜਿਉਂਦੇ ਰੱਖਿਆ ਹੋਇਆ। ਨੌਜਵਾਨ ਪੀੜ੍ਹੀ ਆ, ਸ਼ਾਇਦ ਉਹ ਵੀ ਭੁੱਲਦੀ ਜਾ ਰਹੀ ਆ, ਤੇ ਆਪਾਂ ਜ਼ਰੂਰ ਉਸ ਸੰਗੀਤ ਨੂੰ ਜ਼ਰੂਰ ਸੁਣਾਂਗੇ ਇਹਨਾਂ ਤੋਂ ਜੀ। ਕਿਆ ਬਾਤ ਹੈ ਜੀ। ਇਸ ਦੇ ਨਾਲ ਹੀ ਦਰਸ਼ਕੋ, ਤੂੰਬੀ ਤੋਂ ਬਾਅਦ ਤੂੰਬੇ ਦੀ ਗੱਲ ਕਰੀਏ ਤਾਂ 2013-14 ਦੇ ਵਿੱਚ ਜਦੋਂ ਕੰਵਰ ਗਰੇਵਾਲ ਨੇ ਐਂਟਰੀ ਮਾਰੀ ਸੀ ਤਾਂ ਜ਼ਿਆਦਾਤਰ ਉਹਨਾਂ ਦੇ ਗੀਤ ਆ ਤੂੰਬੇ ਨੂੰ ਲੈ ਕੇ ਵੀ ਸੀ। ਤੇ ਮੈਂ ਚਾਹੁੰਦਾ ਕਿ ਇਹ ਵੀ ਪਲੇ ਕਰ ਦਿਓ ਜੀ, ਤੇ ਇੱਕ ਵਾਰੀ ਯਾਦਾਂ ਤਾਜ਼ੀਆਂ ਹੋ ਜਾਣ ਉਹਨਾਂ ਦੀਆਂ। ਕਿਆ ਬਾਤ ਹੈ ਜੀ, ਕਿਆ ਬਾਤ ਹੈ। ਦਰਸ਼ਕੋ, ਬਹੁਤ ਸਾਰੇ ਸਾਜ਼ ਆ, ਖੁਦ ਹੀ ਬਣਾਉਂਦੇ ਨੇ। ਵੱਡੀ ਗੱਲ ਇਹ ਆ ਕਿ ਉਹਨਾਂ ਨੂੰ ਵਜਾਉਣ ਦਾ ਹੁਨਰ ਵੀ ਰੱਖਦੇ ਨੇ, ਕਿਉਂਕਿ ਜ਼ਿਆਦਾਤਰ ਚੀਜ਼ਾਂ ਅਸੀਂ ਦੇਖਦੇ ਹਾਂ ਕਿ ਲੋਕਾਂ ਨੂੰ ਬਣਾਉਣੀਆਂ ਆਉਂਦੀਆਂ ਪਰ ਉਹਨਾਂ ਨੂੰ ਯੂਜ਼ ਨਹੀਂ ਕਰਨਾ ਆਉਂਦਾ। ਹਰ ਖੇਤਰ ਦੇ ਵਿੱਚ ਮਤਲਬ ਬੰਦੇ ਨੂੰ ਆਪੋ ਆਪਣੀ ਮਹਾਰਤ ਹਾਸਲ ਹੁੰਦੀ ਆ, ਪਰ ਬੇਸ਼ੱਕ ਬਰਨਾਲਾ ਕਹਿ ਲਈਏ ਕਿ ਭੰਡਾਰ ਆ ਸੰਗੀਤ ਦਾ, ਵੱਖਰੇ ਵੱਖਰੇ ਸਾਜ਼ ਬਣਦੇ ਨੇ। ਤੇ ਬਾਈ ਸੁਰਜੀਤ ਮਿਸਾਲ ਨੇ ਇਹ ਵੀ ਇੱਕ ਮਿਸਾਲ ਪੈਦਾ ਕੀਤੀ ਆ ਵੀ ਜਿਹੜੇ ਪੰਜਾਬੀ ਸਾਡੇ ਸਾਜ਼ ਅੱਜ ਅਲੋਪ ਹੁੰਦੇ ਜਾ ਰਹੇ, ਉਹਨਾਂ ਨੂੰ ਜਿਉਂਦੇ ਰੱਖਿਆ ਹੋਇਆ। ਸੁਰਜੀਤ ਬਾਈ, ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ ਤੁਹਾਡਾ ਆਉਣ ਦਾ।
ਜੀ, ਔਰ ਜਾਂਦੇ ਜਾਂਦੇ ਮੈਂ ਚਾਹੁੰਦਾ ਕਿ ਦਰਸ਼ਕਾਂ ਨੂੰ ਆਪਣਾ ਪ੍ਰੋਪਰ ਪਤਾ, ਤਾਂ ਕਿ ਜਿਹੜੇ ਤੁਹਾਡੇ ਚਾਹਣ ਵਾਲੇ ਆ ਤੁਹਾਨੂੰ ਮਿਲ ਸਕਣ, ਜਾਂ ਉਹ ਪੱਤਰਕਾਰ ਤੁਹਾਡੇ ਕੋਲ ਆਉਣ ਜੋ ਵਾਕਈ ਉਹਨਾਂ ਲੋਕਾਂ ਨੂੰ ਦਿਖਾਉਣ ਦਾ ਹੁਨਰ ਰੱਖਦੇ ਨੇ ਜਿਨ੍ਹਾਂ ਦੇ ਵਿੱਚ ਵਾਕਈ ਕਾਬਲੀਅਤ ਆ।
ਹਾਂਜੀ।
ਤੇ ਦੂਜੀ ਗੱਲ ਦਰਸ਼ਕੋ ਮੈਂ ਦੱਸ ਦੇਵਾਂ, ਅਸੀਂ ਵੀ ਸਕਰੀਨ ਦੇ ਉੱਪਰ ਇਹਨਾਂ ਦਾ ਨੰਬਰ, ਪੂਰਾ ਐਡਰੈਸ ਜ਼ਰੂਰ ਦੇਵਾਂਗੇ, ਕਿਉਂਕਿ ਬਾਈ ਦਾ ਮਲਾਲ ਆ ਕਿ ਬਹੁਤ ਸਾਰੇ ਪੱਤਰਕਾਰ ਇੱਥੇ ਆਏ ਸਿਰਫ ਵਿਊ ਲੈਣ ਦੀ ਖਾਤਰ, ਪਰ JVS times ਅਦਾਰਾ ਇਦਾਂ ਦਾ ਨਹੀਂ ਆ। ਕੋਸ਼ਿਸ਼ ਹੁੰਦੀ ਹੈ ਕਿ ਚੰਗੀ ਪਰਸਨੈਲਿਟੀ, ਕਿਸੇ ਸ਼ਖਸੀਅਤ ਨੂੰ ਅਸੀਂ ਅੱਗੇ ਲੈ ਕੇ ਆਈਏ, ਜੋ ਉਸ ਦਾ ਬਣਦਾ ਮਾਣ ਤਾਣ ਆ, ਉਹ ਕੀਤਾ ਜਾਵੇ।
ਮੈਂ ਚਾਹੁੰਦਾ ਕਿ ਇੱਕ ਵਾਰੀ ਜੀ ਆਪਣਾ ਐਡਰੈਸ ਆ ਜਿਹੜਾ ਉਹ ਜ਼ਰੂਰ ਦੱਸੋ ਦਰਸ਼ਕਾਂ ਨੂੰ।
ਆਪਣਾ ਪਿੰਡ ਪੈਂਦਾ ਜੀ ਬਰਨਾਲੇ ਤੋਂ 5 ਕਿਲੋਮੀਟਰ ਪੈਂਦਾ, ਪਿੰਡ ਠੀਕਰੀਵਾਲਾ। ਸੇਵਾ ਸਿੰਘ, ਅਸਲ ਜਿਹੜਾ ਨਾਂ ਚੱਲਦਾ ਉਹ ਅਮਰ ਸ਼ਹੀਦ ਸਰਦਾਰ ਸੇਵਾ ਸਿੰਘ ਠੀਕਰੀਵਾਲ ਦੇ ਨਾਂ ਤੇ ਆਪਣਾ ਪਿੰਡ ਪੈਂਦਾ ਕਿਉਂਕਿ ਇਹ ਪਹਿਲਾਂ ਕਿਤਾਬਾਂ ਦੇ ਵਿੱਚ ਵੀ ਲੇਖ ਆਉਂਦਾ ਰਿਹਾ।
ਬਿਲਕੁਲ ਜੀ, ਪੜ੍ਹਿਆ ਪੜ੍ਹਿਆ, ਬਿਲਕੁਲ ਪੜ੍ਹਿਆ ਜੀ।
ਸ਼ਾਇਦ ਪੜ੍ਹਿਆ। ਸਾਡਾ ਅਮਰ ਸ਼ਹੀਦ ਸਰਦਾਰ ਸੇਵਾ ਸਿੰਘ ਪਿੰਡ ਠੀਕਰੀਵਾਲਾ ਦੇ ਨਾਂ ਤੇ ਆਪਣਾ ਪਿੰਡ ਆ। ਤੇ ਬਰਨਾਲੇ ਤੋਂ 5 ਕਿਲੋਮੀਟਰ ਪੈਂਦਾ। ਬਰਨਾਲੇ ਤੋਂ ਜਦੋਂ ਬਰਨਾਲਾ ਰੋਡ ਤੇ ਆਪਾਂ ਆਉਣੇ, ਆਪਣਾ ਪੈਟਰੋਲ ਪੰਪ ਆਉਂਦਾ ਭਾਰਤ ਪੈਟਰੋਲੀਅਮ ਦਾ, ਉਹਦੇ ਕੋਲ ਹੀ ਆਪਣਾ ਘਰ ਆ।
ਜੀ, ਆਪਣਾ ਜਿਹੜਾ ਮੋਬਾਈਲ ਨੰਬਰ ਵੀ ਜ਼ਰੂਰ ਦੱਸੋ ਦਰਸ਼ਕਾਂ।
ਮੋਬਾਈਲ ਨੰਬਰ ਮੇਰਾ 94630 18260। ਠੀਕਰੀ ਵਾਲੇ ਪੈਟਰੋਲ ਪੰਪ ਦੇ ਕੋਲੇ ਸੁਰਜੀਤ ਸਿੰਘ ਦਾ ਨਾਮ ਲੈ ਕੇ ਆਪਾਂ ਮਿਲ ਸਕਦੇ ਹਾਂ ਘਰ ਤੇ।
ਜੀ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਦਰਸ਼ਕੋ, ਦੇਖੋ, ਅਸੀਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਕੋਸ਼ਿਸ਼ ਕਰੀਦੀ ਆ ਕਿ ਅਜਿਹੇ ਲੋਕਾਂ ਨੂੰ, ਅਜਿਹੀਆਂ ਸ਼ਖਸੀਅਤਾਂ ਨੂੰ ਅੱਗੇ ਲੈ ਕੇ ਆਈਏ ਜੋ ਵਾਕਈ ਉਸ ਤਾਰੀਫ ਦੇ ਕਾਬਲ ਆ, ਜੋ ਸਮਾਜ ਦੇ ਵਿੱਚ ਕੋਈ ਦੇਣ ਹੁੰਦੀ ਆ ਸਮਾਜ ਨੂੰ, ਉਹਨਾਂ ਨੂੰ ਅੱਗੇ ਲੈ ਕੇ ਆਈਏ। ਤਾਂ ਸੁਰਜੀਤ ਸਿੰਘ ਮਿਸਾਲ, ਉਹਨਾਂ ਨੇ ਇੱਕ ਮਿਸਾਲ ਪੈਦਾ ਕੀਤੀ ਆ। ਪੰਜਾਬ ਦੇ ਜਿਹੜੇ ਸਾਜ਼ ਨੇ ਜਿਹੜੇ ਅਲੋਪ ਹੁੰਦੇ ਜਾ ਰਹੇ ਨੇ, ਉਹਨਾਂ ਨੂੰ ਬਚਾ ਕੇ ਰੱਖਿਆ ਹੋਇਆ ਲੋਕ ਸਾਜ਼। ਤੇ ਬਾਈ ਦਾ ਪਿੰਡ ਤੁਹਾਨੂੰ ਦੱਸ ਹੀ ਦਿੱਤਾ, ਜ਼ਿਲ੍ਹਾ ਬਰਨਾਲਾ ਦੇ ਵਿੱਚ ਆ ਠੀਕਰੀਵਾਲਾ। ਸੰਪਰਕ ਨੰਬਰ ਵੀ ਇਹਨਾਂ ਨੇ ਦੱਸਤਾ। ਜਿੰਨੇ ਵੀ ਮਿਊਜ਼ਿਕ ਨੂੰ ਪਿਆਰ ਕਰਦੇ ਆ ਜਾਂ ਜਿਨ੍ਹਾਂ ਨੇ ਇਸ ਤਰ੍ਹਾਂ ਦਾ ਮਿਊਜ਼ਿਕ ਬਣਾਉਣਾ, ਇੱਥੋਂ ਸਾਜ਼ ਖਰੀਦਣੇ ਆ, ਤਾਂ ਇਹਨਾਂ ਦੇ ਨਾਲ ਸੰਪਰਕ ਕਰ ਸਕਦੇ ਆ। ਕੋਸ਼ਿਸ਼ ਕਰਾਂਗੇ ਜਲਦ ਕਿਸੇ ਹੋਰ ਸ਼ਖਸੀਅਤ ਨੂੰ ਤੁਹਾਡੇ ਰੂਬਰੂ ਕਰੀਏ ਜਿਸ ਦੇ ਵਿੱਚ ਇਹਨਾਂ ਦੀ ਤਰ੍ਹਾਂ ਆਪਣੇ ਖੇਤਰ ਨੂੰ ਲੈ ਕੇ ਮਹਾਰਤ ਹਾਸਲ ਹੋਵੇ। ਸੋ ਜਲਦੀ ਮਿਲਦੇ ਆ ਹੋਰ ਸ਼ਖਸੀਅਤ ਦੇ ਨਾਲ।